ਹਾਂਜੀ ਸਰ, ਕੀ ਨਾਮ ਤੁਹਾਡਾ?
ਗੁਰਦੀਪ ਸਿੰਘ ਜੀ।
ਪਿੰਡ ਕਿਹੜਾ?
ਪਿੰਡ ਕੋਟ ਮੁਹੰਮਦ ਖਾਂ।
ਅ, ਤੁਹਾਡੇ ਪਿੰਡ ਦੇ ਸਰਪੰਚ ਦੇ ਉੱਪਰ ਜਿਹੜੇ ਨੇ ਅ, ਗਲੇ ਵੀ ਪਿਆ ਗਿਆ ਤੇ ਉਹਨਾਂ ਦੇ ਐਲੀਗੇਸ਼ਨ ਵੀ ਨੇ ਕਿ ਇਹ ਨਸ਼ਾ ਵੀ ਵੇਚਦੇ ਨੇ, ਤੁਹਾਡਾ ਕੀ ਕਹਿਣਾ ਜੀ?
ਇਹ ਸਰ ਜੀ ਬਿਲਕੁਲ ਸਰਾਸਰ ਝੂਠ ਹੈ, ਇਹ ਗਲਤ ਇਲਜ਼ਾਮ ਲਗਾਏ ਗਏ ਆ।
ਹੂੰ।
ਇਹ ਗੁਰਸਿੱਖ ਬੰਦੇ ਆ, ਕੋਈ ਇਹਨਾਂ ਤੇ ਇਹੋ ਜਿਹੀ ਗੱਲਬਾਤ ਨਹੀਂ ਹੈਗੀ ਕਿ ਇਹ ਨਸ਼ਾ ਕਰਦੇ ਆ ਜਾਂ ਨਸ਼ਾ ਵੇਚਦੇ ਆ।
ਹੂੰ। ਹੂੰ।
ਸਰਪੰਚ ਸਾਹਿਬ ਇਹੋ ਜਿਹੇ ਬੰਦੇ ਆ ਕਿ ਆ ਘੱਟ ਤੋਂ ਘੱਟ ਵੀ ਚਾਲੀ ਪੰਤਾਲੀ ਸਾਲ ਪਹਿਲੋਂ ਦੀ ਇਹ ਰੂੜੀ ਲੱਗੀ, ਸਾਡੇ ਹੋਸ਼ ਸੰਭਾਲਣ ਤੋਂ ਪਹਿਲਾਂ ਦੀ।
ਅੱਛਾ।
ਤੇ ਇੰਨੀਆਂ ਪੰਚਾਇਤਾਂ ਆ ਗਈਆਂ, ਬੜੇ ਅਸੀਂ ਪੰਚਾਇਤਾਂ ਨੂੰ ਹਰ ਇੱਕ ਸਰਪੰਚ ਨੂੰ ਲਿਖ ਲਿਖ ਕੇ ਦਿੰਦੇ ਰਹੇ ਹਾਂ, ਸਾਈਨ ਕਰ ਕਰਕੇ ਦਿੰਦੇ ਰਹੇ ਹਾਂ ਕਿ ਸਰਪੰਚ ਸਾਹਿਬ ਆ ਸਾਡੇ ਬੂਹਿਆਂ ਦੇ ਅਗਾੜੀ ਰੂੜੀ ਲੱਗੀ ਆ, ਇਹ ਰੂੜੀ ਚੁਕਾਈ ਜਾਵੇ।
ਹੂੰ। ਹਾਂ।
ਤੇ ਹਰ ਇੱਕ ਪੰਚਾਇਤ ਦੇ ਸਰਪੰਚ ਆਏ ਆ, ਅਕਾਲੀਆਂ ਦੇ ਵੀ ਆਏ ਆ, ਕਾਂਗਰਸੀ ਵੀ ਆਏ ਆ, ਤੇ ਪਰ ਕਿਸੇ ਕੋਲ ਇਹ ਕੰਮ ਨਹੀਂ ਹੋਇਆ।
ਹੂੰ।
ਇਹ ਆਮ ਆਦਮੀ ਦੇ ਸਰਪੰਚ ਸਾਹਿਬ ਨੇ ਇਹ ਕੰਮ ਸਾਨੂੰ ਕਰਕੇ ਦਿੱਤਾ।
ਹੂੰ।
ਇੱਕ ਸਾਲ ਤੋਂ ਵੀ ਪਹਿਲਾਂ ਪਹਿਲਾਂ ਇਹਨਾਂ ਨੇ ਇਹ ਰੂੜੀ ਦਾ ਗੰਦ, ਸਾਡੇ ਬੂਹਿਆਂ ਦੇ ਅਗਾੜੀ ਇੰਨਾ ਗੰਦ ਪਿਆ ਸੀ ਕਿ ਜਿਹੜੇ ਲਿਫਾਫੇ, ਹਨੇਰੀ ਆਉਣੀ, ਘੱਟਾ ਮਿੱਟੀ ਉੱਡ ਕੇ ਸਾਡੇ ਘਰਾਂ ਦੇ ਵਿੱਚ ਜਾਣਾ, ਤੇ ਇਹ ਇਹਨਾਂ ਨੇ ਚੁਕਾ ਕੇ ਬਹੁਤ ਵਧੀਆ ਕੰਮ ਕੀਤਾ। ਅਸੀਂ ਇਹਨਾਂ ਦੀ ਸਮੂਹ ਪੰਚਾਇਤ ਦਾ, ਸਰਪੰਚ ਸਾਹਿਬ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਇਹੋ ਜਿਹੇ ਕੰਮ ਸੂਝਵਾਨ ਬੰਦੇ ਵਿਰਲੇ ਵਿਰਲੇ ਹੀ ਮਿਲਦੇ ਆ, ਤੇ ਸਰਪੰਚ ਸਾਹਿਬ ਐਡੇ ਵਧੀਆ ਬੰਦੇ ਆ ਕਿ ਪਿੰਡ ਦੇ ਵਿੱਚ ਗਲੀਆਂ ਨਾਲੀਆਂ ਦਾ ਕੰਮ ਬੜੇ ਜੋਰਾਂ ਸ਼ੋਰਾਂ ਤੇ ਕਰਾਉਂਦੇ ਆ, ਪਰ ਇਹ ਲੋਕ ਇਹਨਾਂ ਨੂੰ ਵਿੱਚ ਆਣ ਕੇ ਉਹ ਕੰਮ ਕਰਨੋਂ ਡੱਕਦੇ ਆ। ਹਾਂਜੀ, ਤੇ ਇਹ ਮਤਲਬ ਗਲਤ ਗੱਲ ਆ, ਨਹੀਂ ਡੱਕਣਾ ਚਾਹੀਦਾ। ਜਦੋਂ ਤੁਹਾਡੀ ਵਜ਼ਾਰਤ ਆਊਗੀ, ਤੁਸੀਂ ਜੋ ਤੁਹਾਡਾ ਜੀ ਕਰਦਾ ਕਰੋ।
ਹੂੰ।
ਹਾਂਜੀ, ਇਹਨਾਂ ਨੂੰ ਇਹੀ ਅਸੀਂ ਤੇ ਅਸੀਂ ਇਹੀ ਅਪੀਲ ਕਰਦੇ ਆ ਵੀ ਸਰਪੰਚ ਸਾਹਿਬ ਬਹੁਤ ਵਧੀਆ ਪਿੰਡ ਦਾ ਕੰਮ ਕਰਨ ਦੇ ਆ, ਇਹਨਾਂ ਨੂੰ ਕੰਮ ਕਰਨ ਦਿੱਤਾ ਜਾਵੇ, ਨਾ ਇਹੋ ਜਿਹੇ ਕੰਮ ਕਰੋ ਤੁਸੀਂ। ਇਹੀ ਬੇਨਤੀ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ।
ਜਿਹੜਾ ਤੁਸੀਂ ਰੂੜੀ ਦੀ ਤੇ ਲਿਫਾਫਿਆਂ ਦਾ ਜ਼ਿਕਰ ਕੀਤਾ ਹੁਣੇ, ਇਹ ਸਰਪੰਚ ਬੋਲਿਆ ਤੁਹਾਡੇ ਵਿੱਚ ਕਿ ਜਾਂ ਸੱਚੀ ਜਿਹੜੇ ਤੁਹਾਡੇ ਨਿੱਜੀ ਵਿਚਾਰ ਨੇ?
ਹਾਂਜੀ ਸਰ। ਨਹੀਂ ਸਰ, ਸਾਡੇ ਨਿੱਜੀ ਵਰਚ- ਵਿਚਾਰ ਨੇ।
ਹੂੰ।
ਸਰਪੰਚ ਸਾਨੂੰ ਕੁਛ ਨਹੀਂ ਬੋਲਿਆ, ਸਾਡੇ ਨਿੱਜੀ ਵਿਚਾਰ ਨੇ। ਅਸੀਂ ਤੇ ਤੁਹਾਨੂੰ ਕਹਿੰਦੇ ਆ ਕਿ ਪਤਾ ਨਹੀਂ ਕਿੰਨੇ ਚਿਰ ਤੋਂ ਪਹਿਲਾਂ ਦੇ ਕਹਿੰਦੇ ਆਉਂਦੇ ਰਾ- ਆ- ਵੀ ਇਹ ਸਾਡੀ ਰੂੜੀ ਚੁਕਾ ਦਿੱਤੀ ਜਾਵੇ। ਇੱਥੇ ਸਾਡੇ ਕੋਈ ਭੈਣ ਭਰਾ ਆਉਂਦਾ ਸੀ ਤੇ ਸਾਨੂੰ ਲੋਕ, ਸਾਡੇ ਰਿਸ਼ਤੇਦਾਰ ਆਣ ਕੇ ਸਾਨੂੰ ਟਿੱਚਰਾਂ ਕਰਦੇ, ਤੁਹਾਡੇ ਬੂਹਿਆਂ ਦੇ ਅਗਾੜੀ ਪਹਾੜ ਲੱਗੇ ਆ।
ਹੂੰ। ਹੂੰ।
ਸਾਨੂੰ ਇਹ ਸਾਡੇ ਰਿਸ਼ਤੇਦਾਰ ਆਣ ਕੇ ਕਹਿੰਦੇ ਤੁਹਾਡੇ ਬੂਹਿਆਂ ਦੇ ਅਗਾੜੀ ਪਹਾੜ ਲੱਗੇ ਆ।
ਹੂੰ।
ਤੇ ਸਰਪੰਚ ਸਾਹਿਬ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ।
ਜਿਹੜੇ ਇਲਜ਼ਾਮ ਲੱਗੇ ਨੇ ਝੂਠੇ ਨੇ?
ਇਹ ਸਰਾਸਰ ਝੂਠੇ ਨੇ ਸਰ। ਤੇ ਸਰਪੰਚ ਸਾਹਿਬ ਇਹੋ ਜਿਹੇ ਬੰਦੇ ਆ ਕਿ ਗੁਰੂ ਘਰੇ ਇਹਨਾਂ ਨੇ ਅੱਠ ਸਾਲ ਸੇਵਾ ਕੀਤੀ ਗ੍ਰੰਥੀ ਸਾਹਿਬ ਦੀ।
ਹੂੰ।
ਐਡੇ ਸੂਝਵਾਨ ਬੰਦੇ ਆ ਕਿ ਇਹਨਾਂ ਨਾਲ ਦਾ ਬੰਦਾ ਸੂਝਵਾਨ ਕੋਈ ਹੈ ਨਹੀਂ ਆ।
ਧੰਨਵਾਦ ਜੀ।
ਹਾਂਜੀ।